ਅਰੇ ਇਨਸਪੈਕਟਰ ਮੁਖਪਤਾ ਸਣਾ ਸਰਕੀ ਕੋਡ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸਬੰਧ ਵਿੱਚ ਗਏ ਸੀ ਜਿੱਥੇ ਕਿ ਰਸਤੇ ਵਿੱਚ ਵਾਪਸ ਹੋਣਦੇ ਉਹਨਾਂ ਨੂੰ ਸਾਈਡ ਲੈਟ ਟੈਂਕ ਹੋਗਾ ਸਾਈਡ ਲੈਟ ਟੈਕ ਹੋਣ ਦੇ ਕਾਰਨ ਉਹਨਾਂ ਦੀ ਅਚਾਨਕ ਮੌਤ ਹੋ ਗਈ ਉਹਨਾਂ ਦੀ ਮੌਤ ਹੋਣ ਦਾ ਸਾਡੇ ਜਿਹੜੇ ਪੁਲਿਸ ਮੈਕ ਨੂੰ ਬਹੁਤ ਹੀ ਜ਼ਿਆਦਾ ਘਾਟਾ ਹੋਇਆ ਜਿਹੜਾ ਕਿ ਉਹਦੀ ਲੋੜ ਪੂਰੀ ਨਹੀਂ ਹੋ ਸਕਦੀ ਬਹੁਤ ਹੀ ਹੋਣਾਰ ਤੇ ਵਧੀਆ ਮਿਹਨਤੀ ਦੇ ਬਹੁਤ ਅੱਛੇ ਇਨਸਾਨ ਸੀ ਐਜ਼ ਅ ਹਿਊਮਨ ਬੀਇੰਗ ਆਪਣੇ ਸਟਾਫ ਨਾਲ ਉਹਨਾਂ ਦਾ ਵਿਹਾਰ ਕਿੱਦਾਂ ਦਾ ਰਹਿੰਦਾ ਬਹੁਤ ਵਧੀਆ ਵਿਹਾਰ ਸੀਗਾ ਕਦੇ ਵੀ ਉਹਨਾਂ ਨੇ ਕਦੇ ਕਿਸੇ ਮਲਾਛੁਪਾਈ ਹੌਲਦਾਰ ਕੁਛ ਵੀ ਠੰਡੇਦਾਰ ਕਦੇ ਵੀ ਉਹਨਾਂ ਨੇ ਉਹੋ ਜਿਹੀ ਗੱਲ ਨਹੀਂ ਕੀਤੀ ਤੇ ਰਸ ਸਮਝਾ ਕੇ ਇਹੇ ਕੰਮ ਕਰਦੇ ਥੋੜਾ ਫੈਮਲੀ ਬਾਰੇ ਦੱਸੋ ਕਿ ਕਿੱਥੋਂ ਦੇ ਰਹਿਣ ਵਾਲੇ ਸੀ ਔਰ ਇਹਨਾਂ ਦੇ ਪਰਿਵਾਰ ਚ ਪਿੰਡ ਪੰਨੀ ਵਾਲੇ ਦੇ ਪਿੱਛੇ ਰਹਿਣ ਵਾਲੇ ਸੀਗੇ ਜੀ ਪਰਿਵਾਰ ਬਾਰੇ ਚ ਫੈਮਲੀ ਸੀ ਉਹਨਾਂ ਦੀ ਪਰਿਵਾਰ ਬਾਰੇ ਕੋਈ ਉਹਨਾਂ ਦੇ ਪਰਿਵਾਰ ਚ ਹੁਣ ਪਿੱਛੇ ਕਿੰਨੇ ਕਿੰਨੇ ਇੱਕ ਬੇਟਾ ਰਹਿ ਗਿਆ ਸੀ ਇੱਕ ਬੇਟਾ ਸ਼ਾਇਦ ਉਹਨਾਂ ਦਾ ਬੇਟੀ ਉਹਨਾਂ ਦੀ ਮੈਰਿਜ ਕਰਤੀ ਉਹਨਾਂ ਨੇ ਹੂੰ ਜੀ ਕਿਸ ਤਰ੍ਹਾਂ ਦੇਖਦੇ ਹੋ ਕਿਉਂਕਿ ਸਟਾਫ ਨਾਲ ਜਿਸ ਤਰ੍ਹਾਂ ਦੱਸਦੇ ਹੋ ਕਿ ਉਹਨਾਂ ਦਾ ਬਹੁਤ ਵਧੀਆ ਵਿਹਾਰ ਹੁੰਦਾ ਸੀ ਉਹ ਕਿੰਨੀ ਕਮੀ ਮਹਿਸੂਸ ਹੋਣਾ ਨਹੀਂ ਹੁੰਦੀ ਤੁਹਾਨੂੰ ਬਹੁਤ ਹੀ ਜ਼ਿਆਦਾ ਕਮੀ ਮਹਿਸੂਸ ਹੋਣੀ ਸਾਨੂੰ ਫਿਰ ਹਾਲ ਹੁਣ ਤਾਂ ਥੋੜੀ ਤੋਂ ਵੱਧ ਜਦੋਂ ਫਿਰ ਟਾਈਮ ਤੋਂ ਵਾਸਤੇ ਸਾਨੂੰ ਹਰ ਵਕਤ ਯਾਦ ਆਉਂਦੇ ਰਹਿਣਗੇ ਵੀ ਕਦੇ ਬਲਜੀਤ ਸਿੰਘ ਇਨਸਪੈਕਟਰ ਵੀ ਕਦੇ ਮੁਖ ਅਫਸਰ ਰਹਿ ਕੇ ਗਏ ਸੀ ਜਿਨ੍ਹਾਂ ਨੇ ਕਦੇ ਸਾਨੂੰ ਮਾੜੀ ਮੋਟੀ ਵਿਆਹ ਚ ਨਹੀਂ ਹੋਣ ਦਿੱਤੀ ਸੀ ਆਪ ਖੁਦ ਭੱਜ ਕੇ ਕੇ ਕੰਮ ਕਰਕੇ ਆਪ ਜਿੰਮੇਵਰੀ ਨੋਮਲ ਸੀ ਉੱਚ ਅਧਿਕਾਰੀਆਂ ਦੀ ਨਜ਼ਰ 'ਚ ਕਿੱਦਾਂ ਸੀ ਉਹਨਾਂ ਦੀ ਜਿਹੜਾ ਬਹੁਤ ਵਧੀਆ ਅੱਛੀ ਸੀ ਇਸੇ ਕਰਕੇ ਤਾਂ ਉਹਨਾਂ ਨੂੰ 9 ਮਹੀਨੇ ਹੋ ਗਏ ਐਸਐਚਓ ਲੱਗਿਆ ਨੂੰ 2 ਮਹੀਨਾ ਬਾਅਦ ਸਚੂ ਦੀ ਬਦਲੀ ਹੋ ਜਾਂਦੀ ਹੈ ਉਹਨਾਂ ਨੂੰ ਲਗਾਤਾਰ 9-10 ਮਹੀਨੇ ਹੋ ਗਏ ਲੱਗਿਆ ਨੂੰ ਹਾਂਜੀ ਇਸ ਤੇ ਕ ਵਧੀਆ ਹੋਣ ਦੇ ਨਾਤੇ ਤਾਂ ਉਹਨਾਂ ਨੂੰ ਲਾ ਕੇ ਰੱਖਿਆ ਸੀ ਜੀ ਇਨਸਪੈਕਟਰ ਮੁਖਫਰ थाना सदर ਪੀ ਕੋਡ ਜਵਾੜਾ ਦੇ ਹਰਿਆਣਾ ਹਾਈ ਕੋਰਟ ਦੇ ਸਬੰਧ ਵਿੱਚ ਗਏ ਸੀ ਜਿੱਥੇ ਕਿ ਰਸਤੇ ਵਿੱਚ ਵਾਪਸ ਆਉਂਦਿਆਂ ਉਹਨਾਂ ਨੂੰ ਸਾਈਡ ਲੈਂਡ ਟੈਂਕ ਹੋ ਗਿਆ ਸਾਈਡ ਲੈਂਡ ਟੈਂਕ ਹੋਣ ਦੇ ਕਾਰਨ ਉਹਨਾਂ ਦੀ ਜਾਨ ਕਮੋਤ ਹੋ ਗਈ ਉਹਨਾਂ ਦੀ ਮੌਤ ਹੋਣ ਦਾ ਸਾਡੇ ਜਿਹੜੇ ਪੁਲਿਸ ਮੈਕ ਉਹਨੂੰ ਬਹੁਤ ਹੀ ਜ਼ਿਆਦਾ ਘਾਟਾ ਹੋਇਆ ਜਿਹੜਾ ਕਿ ਉਹਦੀ ਲੋੜ ਪੂਰੀ ਨਹੀਂ ਹੋ ਸਕਦੀ ਬਹੁਤ ਹੀ ਹੋਣਾਰ ਤੇ ਵਧੀਆ ਮਿਹਨਤੀ ਦੇ ਬਹੁਤ ਅੱਛੇ ਇਨਸਾਨ ਸੀ ਐਜ਼ ਅ ਹਿਊਮਨ ਬੀਇੰਗ ਆਪਣੇ ਸਟਾਫ ਨਾਲ ਉਹਨਾਂ ਦਾ ਵਿਹਾਰ ਕਿੱਦਾਂ ਦਾ ਰਹਿੰਦਾ ਬਹੁਤ ਵਧੀਆ ਵਿਹਾਰ ਸੀਗਾ ਕਦੇ ਵੀ ਉਹਨਾਂ ਨੇ ਕਦੇ ਕਿਸੇ ਮਲਾਚਿਪਾਈ ਹੌਲਦਾਰ ਕੁਝ ਵੀ ਠੰਡਾਰ ਕਦੇ ਵੀ ਉਹਨਾਂ ਨੇ ਉਹੋ ਜਿਹੀ ਗੱਲ ਨਹੀਂ ਕੀਤੀ ਤੇ ਰਸਮਝਾ ਕੇ ਇਹ ਕੰਮ ਕਰ ਦਿੱਤਾ ਥੋੜਾ ਫੈਮਿਲੀ ਬਾਰੇ ਦੱਸੋ ਕਿ ਕਿੱਥੋਂ ਦੇ ਰਹਿਣ ਵਾਲੇ ਸੀ ਔਰ ਇਹਨਾਂ ਦੇ ਪਰਿਵਾਰਕ ਪਿੰਡ ਪੰਨੀ ਵਾਲੇ ਦੇ ਪਿੱਛੇ ਰਹਿਣ ਵਾਲੇ ਸੀ ਜੀ ਪਰਿਵਾਰ ਬੜੀਆ ਚ ਫੈਮਿਲੀ ਸੀ ਉਹਨਾਂ ਦੀ ਪਰਿਵਾਰ ਬਾਰੇ ਕੋਈ ਉਹਨਾਂ ਦੇ ਪਰਿਵਾਰ ਚ ਹੁਣ ਪਿੱਛੇ ਕਿੰਨੇ ਕਿੰਨੇ ਇੱਕ ਬੇਟਾ ਰਹਿ ਗਿਆ ਸੀ ਇੱਕ ਬੇਟਾ ਸ਼ਾਇਦ ਉਹਨਾਂ ਦਾ ਬੇਟੀ ਉਹਨਾਂ ਦੀ ਮੈਰਿਜ ਕਰਤੀ ਉਹਨਾਂ ਨੇ ਹਮ ਕਿਸ ਤਰ੍ਹਾਂ ਦੇਖਦੇ ਹੋ ਕਿਉਂਕਿ ਸਟਾਫ ਨਾਲ ਜਿਸ ਤਰ੍ਹਾਂ ਦੱਸਦੇ ਹੋ ਕਿ ਉਹਨਾਂ ਦਾ ਬਹੁਤ ਵਧੀਆ ਵਿਹਾਰ ਹੁੰਦਾ ਸੀ ਉਹ ਕਿੰਨੀ ਕਮੀ ਮਹਿਸੂਸ ਹੋਣਾਂ ਦੀ ਹੁੰਦੀ ਤੁਹਾਨੂੰ ਬਹੁਤ ਹੀ ਜ਼ਿਆਦਾ ਕਮੀ ਮਹਿਸੂਸ ਹੋਣੀ ਸਾਨੂੰ ਬਿਲਹਲ ਹੁਣ ਤਾਂ ਥੋੜੀ ਜਿਹੀ ਵਾਧ ਜਿਹਾ ਦੇ ਟਾਈਮ ਤੋਂ ਬਾਅਦ ਸਾਨੂੰ ਹਰ ਵਕਤ ਯਾਦ ਆਉਂਦੇ ਰਹਿਣਗੇ ਵੀ ਕਦੇ ਬਲਜੀਤ ਸਿੰਘ ਇਨਸਪੈਕਟਰ ਵੀ ਕਦੇ ਮੁਖ ਅਫਸਰ ਰਹਿ ਕੇ ਗਏ ਸੀ ਜਿਨ੍ਹਾਂ ਨੇ ਕਦੇ ਸਾਨੂੰ ਮਾੜੀ ਮੋਟੀ ਵਿਆਜ ਨਹੀਂ ਹੋਣ ਦਿੱਤੀ ਸੀ ਆਪ ਖੁਦ ਭੱਜ ਕੇ ਕੇ ਕੰਮ ਕਰਕੇ ਆਪ ਜ਼ਿੰਮੇਵਾਰੀ ਨਿਭਾਈ ਸੀ ਉੱਚ ਅਧਿਕਾਰੀਆਂ ਦੀ ਨਜ਼ਰ 'ਚ ਕਿੱਦਾਂ ਸੀ ਉਹਨਾਂ ਦੀ ਜਿਹੜਾ ਬਹੁਤ ਵਧੀਆ ਅੱਛੀ ਸੀ ਇਸੇ ਕਰਕੇ ਤਾਂ ਉਹਨਾਂ ਨੂੰ 9 ਮਹੀਨੇ ਹੋ ਗਏ ਐਸਐਚਓ ਲੱਗਿਆ ਨੂੰ 2 ਮਹੀਨਾ ਬਾਅਦ ਅਸਚੂ ਦੀ ਬਦਲੀ ਹੋ ਜਾਂਦੀ ਆ ਉਹਨਾਂ ਨੂੰ ਲਗਾਤਾਰ 9-10 ਮਹੀਨੇ ਹੋ ਗਏ ਲੱਗਿਆ ਨੂੰ ਹਾਂਜੀ ਇਸ ਤੱਕ ਵਧੀਆ ਹੋਣ ਦੇ ਨਾਤੇ ਤਾਂ ਉਹਨਾਂ ਨੂੰ ਲਾ ਕੇ ਰੱਖਿਆ ਹੋਇਆ ਸੀ ਅਰੇ ਇਨਸਪੈਕਟਰ ਮੁਖਪਤਾਣਾ ਸਰ ਕੀ ਕੋਡ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸਬੰਧ ਵਿੱਚ ਗਏ ਸੀ ਜਿੱਥੇ ਕਿ ਰਸਤੇ ਵਿੱਚ ਵਾਪਸ ਹੋਣਦੇ ਉਹਨਾਂ ਨੂੰ ਸਾਈਡ ਲੇਟ ਟੈਂਕ ਹੋ ਗਿਆ ਸਾਈਡ ਲੇਟ ਟੈਕ ਹੋਣ ਦੇ ਕਾਰਨ ਉਹਨਾਂ ਦੀ ਅਚਾਨਕ ਮੌਤ ਹੋ ਗਈ ਉਹਨਾਂ ਦੀ ਮੌਤ ਹੋਣ ਦਾ ਸਾਡੇ ਜਿਹੜੇ ਪੁਲਿਸ ਮੈਕ ਨੂੰ ਬਹੁਤ ਹੀ ਜ਼ਿਆਦਾ ਘਾਟਾ ਹੋਇਆ ਜਿਹੜਾ ਕਿ ਉਹਦੀ ਲੋੜ ਪੂਰੀ ਨਹੀਂ ਹੋ ਸਕਦੀ ਬਹੁਤ ਹੀ ਹੋਣਾਰ ਤੇ ਵਧੀਆ ਮਿਹਨਤੀ ਦੇ ਬਹੁਤ ਅੱਛੇ ਇਨਸਾਨ ਸੀ ਐਜ਼ ਅ ਹਿਊਮਨ ਬੀਇੰਗ ਆਪਣੇ ਸਟਾਫ ਨਾਲ ਉਹਨਾਂ ਦਾ ਵਿਹਾਰ ਕਿਦਾਂ ਦਾ ਰਹਿੰਦਾ ਬਹੁਤ ਵਧੀਆ ਵਿਹਾਰ ਸੀਗਾ ਕਦੇ ਵੀ ਉਹਨਾਂ ਨੇ ਕਦੇ ਵੀ ਕਿਸੇ ਮਲਾਛਪਾਈ ਹੌਲਦਾਰ ਕੁਛ ਵੀ ਠੰਡੇਦਾਰ ਕਦੇ ਵੀ ਉਹਨਾਂ ਨੇ ਉਹੋ ਜਿਹੀ ਗੱਲ ਨਹੀਂ ਕੀਤੀ ਤੇ ਰਸਮझा ਕੇ ਇਹੇ ਕੰਮ ਕਰਦੇ ਥੋੜਾ ਫੈਮਲੀ ਬਾਰੇ ਦੱਸੋ ਕਿ ਕਿੱਥੋਂ ਦੇ ਰਹਿਣ ਵਾਲੇ ਸੀ ਔਰ ਇਹਨਾਂ ਦੇ ਪਰਿਵਾਰ ਚ ਪਿੰਡ ਪੰਨੀ ਵਾਲੇ ਦੇ ਪਿੱਛੇ ਰਹਿਣ ਵਾਲੇ ਸੀਗੇ ਜੀ ਪਰਿਵਾਰ ਬਾਰੇ ਚ ਫੈਮਲੀ ਸੀ ਉਹਨਾਂ ਦੀ ਪਰਿਵਾਰ ਬਾਰੇ ਕੋਈ ਉਹਨਾਂ ਦੇ ਪਰਿਵਾਰ ਚ ਹੁਣ ਪਿੱਛੇ ਕਿੰਨੇ ਕਿੰਨੇ ਇੱਕ ਬੇਟਾ ਰਹਿ ਗਿਆ ਸੀ ਇੱਕ ਬੇਟਾ ਸ਼ਾਇਦ ਉਹਨਾਂ ਦਾ ਬੇਟੀ ਉਹਨਾਂ ਦੀ ਮੈਰਿਜ ਕਰਤੀ ਉਹਨਾਂ ਨੇ ਹੂੰ ਹੂੰ ਕਿਸ ਤਰ੍ਹਾਂ ਦੇਖਦੇ ਹੋ ਕਿਉਂਕਿ ਸਟਾਫ ਨਾਲ ਜਿਸ ਤਰ੍ਹਾਂ ਦੱਸਦੇ ਹੋ ਕਿ ਉਹਨਾਂ ਦਾ ਬਹੁਤ ਵਧੀਆ ਵਿਹਾਰ ਹੁੰਦਾ ਸੀ ਉਹ ਕਿੰਨੀ ਕਮੀ ਮਹਿਸੂਸ ਹੋਣਾ ਨਹੀਂ ਹੁੰਦੀ ਤੁਹਾਨੂੰ ਬਹੁਤ ਹੀ ਜ਼ਿਆਦਾ ਕਮੀ ਮਹਿਸੂਸ ਹੋਣੀ ਸਾਨੂੰ ਫਿਰ ਹਾਲ ਹੁਣ ਤਾਂ ਥੋੜੀ ਤੋਂ ਵੱਧ ਜਦੋਂ ਫਿਰ ਟਾਈਮ ਤੋਂ ਬਾਅਦ ਸਾਨੂੰ ਹਰ ਵਕਤ ਯਾਦ ਆਉਂਦੇ ਰਹਿਣਗੇ ਵੀ ਕਦੇ ਬਲਜੀਤ ਸਿੰਘ ਇਨਸਪੈਕਟਰ ਵੀ ਕਦੇ ਮੁਖ ਅਫਸਰ ਰਹਿ ਕੇ ਗਏ ਸੀ ਜਿਨ੍ਹਾਂ ਨੇ ਕਦੇ ਸਾਨੂੰ ਮਾੜੀ ਮੋਟੀ ਵਿਆਹ ਚ ਨਹੀਂ ਹੋਣ ਦਿੱਤੀ ਸੀ ਆਪ ਖੁਦ ਭੱਜ ਕੇ ਕੇ ਕੰਮ ਕਰਕੇ ਆਪ ਜਿੰਮੇਵਰੀ ਨੋਮ ਉਹਦੇ ਸੀ ਉੱਚ ਅਧਿਕਾਰੀਆਂ ਦੀ ਨਜ਼ਰ 'ਚ ਕਿਦਾਂ ਸੀ ਉਹਨਾਂ ਦੀ ਜਿਹੜਾ ਬਹੁਤ ਵਧੀਆ ਅੱਛੀ ਸੀ ਐਸੇ ਕਰਕੇ ਤਾਂ ਉਹਨਾਂ ਨੂੰ 9 ਮਹੀਨੇ ਹੋ ਗਏ ਐਸਚੂ ਲੱਗਿਆ ਨੂੰ 2 ਮਹੀਨਾ ਬਾਅਦ ਐਸਚੂ ਦੀ ਬਦਲੀ ਹੋ ਜਾਂਦੀ ਆ ਉਹਨਾਂ ਨੂੰ ਲਗਾਤਾਰ 9-10 ਮਹੀਨੇ ਹੋ ਗਏ ਲੱਗਿਆ ਨੂੰ ਹਾਂਜੀ ਇਸ ਤੱਕ ਵਧੀਆ ਹੋਣ ਦੇ ਨਾਤੇ ਤਾਂ ਉਹਨਾਂ ਨੂੰ ਲਾ ਕੇ ਰੱਖਿਆ ਹੋਇਆ ਸੀ